ਜੀ ਆਇਆਂ ਨੂੰ। Kala De Aang Sang ਦੇ ਵਿਹੜੇ ਦੇ ਵਿੱਚ ਮੋਹਨ ਗਿੱਲ ਇੱਕ ਵਾਰ ਤੁਹਾਡਾ ਸਾਰਿਆਂ ਦਾ ਫੇਰ ਸਵਾਗਤ ਕਰਦਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਇਸ ਪ੍ਰੋਗਰਾਮ ਦੇ ਵਿੱਚ ਆਪਾਂ ਕਲਾ ਨਾਲ ਸੰਬੰਧਿਤ ਵਿਅਕਤੀਆਂ ਦੇ ਨਾਲ ਗੱਲਬਾਤ ਹਮੇਸ਼ਾ ਕਰਦੇ ਹਾਂ, ਲੇਖਕਾਂ ਦੇ ਨਾਲ ਤਾਂ ਅਸੀਂ ਕਰਦੇ ਹੀ ਰਹਿੰਦੇ ਹਾਂ। ਅੱਜ ਮੈਂ ਤੁਹਾਨੂੰ ਐਸੇ ਜਿਹੜੇ ਕਲਾਕਾਰਾਂ ਨਾਲ ਮਿਲਾਉਣ ਲੱਗਿਆ ਜਿਨ੍ਹਾਂ ਨੇ ਸਟੇਜ ਦੇ ਉੱਤੇ ਜਿੱਥੇ ਅਦਾਕਾਰੀ ਕੀਤੀ ਆ, ਉੱਥੇ ਫਿਲਮਾਂ ਦੇ ਵਿੱਚ ਵੀ ਆਪਣਾ ਮਤਲਬ ਰੋਲ ਨਿਭਾਏ ਨੇ ਬੜੇ ਸਕਸੈਸਫੁਲੀ। ਆਓ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਮਨਪ੍ਰੀਤ ਰਾਇਤ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
Thank you so much. Thank you Mohan Gill ji, ਸਾਨੂੰ ਇੱਥੇ ਇਨਵਾਈਟ ਕਰਨ ਦੇ ਲਈ ਤੇ ਆਪਣਾ ਸਮਾਂ ਦੇਣ ਦੇ ਲਈ।
ਤੁਸੀਂ 2006 ਤੋਂ ਡਰਾਮੇ ਦੇ ਨਾਲ, ਸਟੇਜ ਦੇ ਨਾਲ ਜੁੜੇ ਹੋਏ ਹੋ। ਮੈਨੂੰ ਤਾਂ ਐਂ ਲੱਗਦਾ ਵੀ ਤੁਹਾਡੀ ਉਮਰ ਵੀ ਮੈਨੂੰ ਉਨੀ ਕੁ ਲੱਗਦੀ ਆ, 2006 ਦੇ ਜਨਮੇ ਲੱਗਦੇ ਹੋ। ਪਰ ਇੰਨਾ ਲੰਬਾ ਸਮਾਂ ਤੁਸੀਂ ਸਟੇਜ ਦੇ ਨਾਲ ਗਾਹੇ ਬਗਾਹੇ ਜੁੜੇ ਰਹੇ।
ਹਾਂਜੀ।
ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਣੇ ਪਿਛੋਕੜ ਬਾਰੇ ਦੱਸੋ ਅਤੇ ਇਹ ਦੱਸੋ ਵੀ ਇਹ ਚਿਣਗ ਸਟੇਜ ਦੀ ਕਿੱਥੋਂ ਪੈਦਾ ਹੋਈ?
ਮੈਂ ਪੰਜਾਬ ਤੋਂ ਗੜਸ਼ੰਕਰ ਏਰੀਆ ਤੋਂ ਬਿਲੋਂਗ ਕਰਦੀ ਹਾਂ।
ਹੂੰ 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 ਹੂੰ
ਗੜਸ਼ੰਕਰ ਦੇ ਕੋਲ ਮੇਰਾ ਪਿੰਡ ਆ ਚੱਕ ਸਿੰਘਾ। ਤੇ ਮੈਨੂੰ ਸਟੇਜ ਦਾ ਮਤਲਬ ਕੋਈ ਆਈਡੀਆ ਨਹੀਂ ਸੀਗਾ, ਥੀਏਟਰ ਬਾਰੇ ਕੋਈ ਨੌਲੇਜ ਨਹੀਂ ਸੀਗੀ।
ਓਕੇ।
ਤੇ ਕੁਦਰਤੀ ਕੀ ਹੋਇਆ, ਡਾਕਟਰ ਸਾਹਿਬ ਸਿੰਘ, ਸਾਰੇ ਜਾਣਦੇ ਨੇ ਉਹਨਾਂ ਨੂੰ,
ਹਾਂਜੀ ਹਾਂਜੀ ਹਾਂਜੀ।
ਉਹ ਮੇਰੇ ਪਿੰਡ ਤੋਂ ਹੀ ਨੇ, ਮੈਂ ਚਾਚਾ ਜੀ ਕਹਿੰਦੀ ਉਹਨਾਂ ਨੂੰ, ਸਾਡੇ ਘਰ ਦੇ ਕੋਲ ਹੀ ਘਰ ਹੈ ਉਹਨਾਂ ਦਾ।
ਅੱਛਾ ਅੱਛਾ, ਤੁਹਾਡੇ ਪਿੰਡ ਦੇ ਨੇ। ਹੂੰ ਹੂੰ
ਉਹਨਾਂ ਨੇ ਸਭ ਤੋਂ ਪਹਿਲਾਂ ਸਾਡੇ ਪਿੰਡ ਵਿੱਚ ਨਾਟਕ ਮੇਲਾ ਕਰਾਉਣਾ ਸ਼ੁਰੂ ਕੀਤਾ, ਜਿੱਥੇ ਕਿ ਸਿਰਫ ਦੇਖਣਾ ਸ਼ੁਰੂ ਕੀਤਾ, ਪਤਾ ਲੱਗਣਾ ਸ਼ੁਰੂ ਕੀਤਾ ਕਿ ਓਕੇ, ਇਹ ਨਾਟਕ ਹੁੰਦੇ ਨੇ, ਸਟੇਜ ਪਰਫਾਰਮੈਂਸ ਕੀ ਹੁੰਦੀ ਹੈ, ਬਸ ਦੇਖਣਾ ਸ਼ੁਰੂ ਕੀਤਾ।
ਹੂੰ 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 ਹੂੰ
ਮੈਂ ਸਕੂਲ 'ਚ ਸੀ ਉਦੋਂ ਤੇ ਸਾਨੂੰ ਉੱਥੇ ਭਾਈ ਮੰਨਾ ਸਿੰਘ, ਕੀਰਤੀ ਕਿਰਪਾਲ, ਅਜਮੇਰ ਔਲਖ, ਉਹਨਾਂ ਦੇ ਨਾਟਕ ਦੇਖੇ।
ਹੂੰ। ਹਾਂਜੀ ਹਾਂਜੀ, ਗੁਰਸ਼ਰਨ ਸਿੰਘ ਮਨਾ।
ਤੇ ਹਾਂਜੀ, ਗੁਰਸ਼ਰਨ ਸਿੰਘ ਉਹਨਾਂ ਦੇ।
ਹਾਂ,
ਤੇ ਉਦੋਂ ਸਭ ਤੋਂ ਪਹਿਲਾਂ ਸਾਡੇ ਪਿੰਡ ਦੀ ਕੁੜੀ ਨੇ ਉੱਥੇ ਇੱਕ ਸਪੀਚ ਬੋਲੀ ਸੀ।
ਓਕੇ।
ਤੇ ਉਹਨਾਂ ਨੂੰ ਸੀਗਾ ਕਿ ਵੀ ਅਸੀਂ ਵੀ ਕੁਝ ਕਰਨਾ ਚਾਹੁੰਦੇ ਹਾਂ, ਅੱਗੇ ਆਉਣਾ ਚਾਹੁੰਦੇ ਹਾਂ।
ਹੂੰ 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 ਹੂੰ
ਉਹ ਸਪੀਚ ਵਿੱਚ ਬੋਲਿਆ ਉਹਨਾਂ ਨੇ।
ਹੂੰ ਹੂੰ
ਤੇ ਨੈਕਸਟ ਈਅਰ ਮੈਨੂੰ ਯਾਦ ਹੈ, ਮੈਂ ਸਕੂਲ ਬੱਸ 'ਚ ਉਤਰੀ ਹਾਂ ਛੁੱਟੀ ਹੋਣ 'ਤੇ, ਬੱਸ 'ਚ ਉਤਰੀ ਤੇ ਮੈਂ ਉਹਨਾਂ ਨੂੰ ਹੀ ਦੇਖਿਆ ਗਲੀ 'ਚ ਜਾਂਦਿਆਂ ਨੂੰ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਪੁੱਛਿਆ, ਦੀਦੀ ਕਿੱਥੇ ਜਾ ਰਹੇ ਹੋ?
ਹੂੰ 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 ਹੂੰ
ਕਹਿੰਦੇ ਸਾਹਿਬ ਅੰਕਲ ਆਏ ਹੋਏ ਨੇ, ਨਾਟਕ ਬਾਰੇ ਨਾਮ ਲਿਖਦੇ ਪਏ ਨੇ, ਜਿਨ੍ਹਾਂ ਜਿਨ੍ਹਾਂ ਨੇ ਕਰਨਾ ਹੈ ਤੇ ਆਪਾਂ ਨਾਮ ਲਿਖਾਉਣ ਚੱਲੇ ਹਾਂ।
ਹੂੰ ਓਕੇ।
ਮੈਂ ਉਵੇਂ ਹੀ ਬੈਗ ਪਿੱਛੇ ਪਾਈ, ਉਹਨਾਂ ਦੇ ਨਾਲ ਤੁਰ ਪਈ ਨਾਮ ਲਿਖਵਾਉਣ।
ਹਾਂ ਹਾਂ
ਤੇ ਜਦੋਂ ਘਰੇ ਆਈ ਤੇ ਮੈਂ ਮੰਮੀ ਨੂੰ ਦੱਸਿਆ ਕਿ ਮੈਂ ਨਾਟਕ ਵਿੱਚ ਕੰਮ ਕਰਨਾ, ਮੈਂ ਨਾਮ ਲਿਖਵਾਇਆ ਦਾ।
ਹਾਂ, ਅੱਛਾ।
ਉਹਨਾਂ ਲੱਗਿਆ ਕਿ ਕੁਛ ਨਾ ਕੁਛ ਇਹਦਾ ਚੱਲਦਾ ਰਹਿੰਦਾ ਆ ਤੇ ਮਜ਼ਾਕ ਕਰਦੀ ਹੋਣੀ ਹੈ।
ਹਾਂ ਹੂੰ
ਤੇ ਪਰ ਉਹ ਸੱਚੀ ਮੈਂ ਜਦੋਂ ਸ਼ੁਰੂ ਹੋਈਆਂ ਰਿਹਰਸਲਸ ਤੇ ਫਿਰ ਉਹਨਾਂ ਲੱਗਿਆ ਕਿ ਨਹੀਂ, ਇਹ ਸੀਰੀਅਸ ਸੀਗੀ, ਤੇ ਬਸ ਉਦੋਂ ਤੋਂ ਸ਼ੁਰੂ ਹੋਇਆ।
ਹੂੰ ਹੂੰ। ਕਿਸ ਤਰ੍ਹਾਂ ਦਾ ਰੋਲ ਸੀ, ਕਿਹੜਾ ਨਾਟਕ ਸੀ ਉਹ, ਕੁਝ ਯਾਦ ਹੈ?
ਯੈਸ, ਨਾਟਕ ਸੀਗਾ ਸਮਾਜ, ਤੇ ਉਹਦੇ ਵਿੱਚ ਮੇਰੇ ਦੋ ਰੋਲ ਸੀਗੇ।
ਹਾਂ ਹਾਂ ਹਾਂ। ਅੱਛਾ
ਤੇ ਉਹ ਰਿਹਰਸਲ ਇਸ ਹਿਸਾਬ ਨਾਲ ਕਰਾਈ ਸੀ, ਮੈਂ ਉਹਦੇ 'ਚ ਇੱਕ ਬਜ਼ੁਰਗ ਮਾਤਾ ਦਾ ਵੀ ਰੋਲ ਨਿਭਾਇਆ ਸੀਗਾ ਤੇ ਇੱਕ ਮਤਲਬ ਯੰਗ ਨੂੰਹ ਦਾ ਵੀ ਰੋਲ ਨਿਭਾਇਆ ਸੀਗਾ।
ਅੱਛਾ। ਹਾਂ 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 ਹਾਂ
ਬਸ ਉਹ ਸੀਗਾ, it was more like fun, ਮਜ਼ੇ ਮਜ਼ੇ 'ਚ ਹੀ ਅਸੀਂ ਕਰ ਲਿਆ। ਤੇ ਜਿਸ ਹਿਸਾਬ ਨਾਲ ਸਾਡੀ ਰਿਹਰਸਲ ਹੋਈ ਸੀ, ਫਸਟ ਐਕਸਪੀਰੀਅੰਸ ਸੀਗਾ।
ਹਾਂ। ਬਿਲਕੁਲ। ਬਾਕੀ ਤੁਸੀਂ ਉਹ ਜਿਵੇਂ ਹੁਣ ਦੱਸਿਆ ਨਾ ਬਜ਼ੁਰਗ ਮਾਤਾ ਦਾ, ਉਹਦੇ ਲਈ ਕੋਈ ਗੈਟਅਪ ਤਿਆਰ ਕਰੀ ਸੀ ਜਾਂ ਬੋਲਣ ਦਾ ਲਹਿਜਾ ਹੀ ਉਸ ਤਰ੍ਹਾਂ ਦਾ ਬਣਾ ਲਿਆ?
ਹਾਂਜੀ। ਹਾਂਜੀ। ਬੋਲਣ ਦਾ ਲਹਿਜ਼ਾ ਸੀਗਾ, ਤੁਹਾਡਾ ਪੋਸਚਰ, ਹਾਂਜੀ, ਤੇ ਗੈਟਅਪ ਕੁਝ ਖਾਸ ਨਹੀਂ, because ਸਭ ਨੂੰ ਇਹੀ ਸੀਗਾ ਕਿ ਸਾਡੇ ਪਿੰਡ ਦੀਆਂ ਕੁੜੀਆਂ ਨੇ ਤੇ ਬਸ ਲੱਗੀਆਂ ਹੋਈਆਂ ਕੁਝ ਕਰਨ।
ਹਾਂ ਹਾਂ। ਪਤਾ ਸੀਗਾ ਉਹਨਾਂ ਨੇ ਉਹ ਪਲੇ।
ਹਾਂਜੀ।
ਹਾਂ, ਖਾਸ ਤੌਰ ਤੇ ਗੁਰਸ਼ਰਨ ਸਿੰਘ ਜੀ ਹੋਰਾਂ ਨੇ ਨਾ ਇਹ ਸਾਰੇ ਜਿਹੜੇ ਸਾਹਿਬ ਸਿੰਘ ਹੋਣੀ ਹੋਏ, ਧਾਲੀਵਾਲ ਹੋਏ, ਇਹ ਸਾਰੇ ਉਹਨਾਂ ਦੀ ਗਾਹਾਂ ਐਕਸਟੈਂਸ਼ਨ, ਈਵਨ ਅਨੀਤਾ ਸੁਖਦੀਸ਼ ਜੀ ਵੀ, ਇਹ ਸਾਰੇ ਉਹਨਾਂ ਦੇ ਹੀ ਪੈਦਾ ਕੀਤੇ ਹੋਏ ਪੌਦੇ ਨੇ, ਇਹ ਹੁਣ ਬੂਟੇ ਦਰਖਤ ਬਣ ਚੁੱਕੇ ਨੇ।
ਹਾਂਜੀ। ਯੈਸ। ਹਾਂਜੀ। ਹਾਂਜੀ। ਹਾਂਜੀ।
ਤੇ ਇਹਨਾਂ ਨੇ ਇਸ ਤਰ੍ਹਾਂ ਦਾ ਨਾਟਕ ਦਾ ਸਿਸਟਮ ਤਿਆਰ ਕਰ ਦਿੱਤਾ। ਪਹਿਲਾਂ ਨਾਟਕ ਨਾ ਵੱਡਿਆਂ ਸਟੇਜਾਂ ਦੇ ਉੱਤੇ ਬੁਣੀਆਂ ਬੁਣੀਆਂ ਲਾਈਟਾਂ ਇਹਦੇ ਨਾਲ ਤਿਆਰ ਹੁੰਦੇ ਸੀਗੇ।
ਹੂੰ। ਹਾਂਜੀ।
ਇਹਨਾਂ ਨੇ ਥੋੜ੍ਹੀ ਜਿਹੀ ਸਮੱਗਰੀ ਦੇ ਨਾਲ ਪਿੰਡ ਦੀ ਇੱਕ ਗੱਡੇ ਦੀ ਸਟੇਜ ਬਣਾ ਕੇ ਵੀ ਲੋਕਾਂ ਦੇ ਸਾਹਮਣੇ ਨਾਟਕ ਪੇਸ਼ ਕਰਦੇ, ਜਿਵੇਂ ਤੁਹਾਡੇ ਕੋਲੋਂ ਹੁਣ ਬਜ਼ੁਰਗ ਮਾਤਾ ਦਾ ਰੋਲ ਇੱਕ ਬੱਚੀ ਕੋਲੋਂ ਕਰਵਾ ਲੈਣਾ, ਇਹ ਸ਼ਾਇਦ ਮੇਰਾ ਖਿਆਲ ਆ ਗੁਰਸ਼ਰਨ ਸਿੰਘ ਹੋਰਾਂ ਦੀ ਹੀ ਇਹਨਾਂ ਨੂੰ ਦੇਣ ਹੈਗੀ ਆ।
ਯੈਸ। ਹਾਂਜੀ। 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 ਹਾਂਜੀ, ਕਿਉਂਕਿ ਮੈਨੂੰ ਯਾਦ ਹੈ ਕਿ ਉਹ ਜਿਹੜਾ ਪਹਿਲਾ ਪਲੇ ਮੈਂ ਇਹਨਾਂ ਦਾ ਦੇਖਿਆ ਸੀ, ਉਹ ਸਾਡੇ ਪਿੰਡ ਦੀ ਸਕੂਲ ਗਰਾਊਂਡ ਦੇ ਵਿੱਚ ਇੱਕ ਕਾਰਨਰ 'ਚ ਛੋਟਾ ਜਿਹਾ ਟੈਂਟ ਲੱਗਾ ਹੋਇਆ ਸੀ।
ਹਾਂਜੀ, ਹਾਂ ਬਿਲਕੁਲ। ਤੇ ਆਮ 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 ਲੋਕਾਂ ਨੂੰ ਆਮ ਜਗ੍ਹਾ ਦੇ ਉੱਤੇ ਉਹਨਾਂ ਨੇ ਇੱਕ ਅਦਾਕਾਰ ਬਣਾ ਦਿੱਤਾ।
ਹਾਂਜੀ। ਹਾਂਜੀ।
ਤੁਹਾਡਾ ਜਿਵੇਂ ਹੁਣ ਤੁਸੀਂ ਰੋਲ ਕਰੇ ਪਹਿਲੇ ਇਹਦੇ ਪਾਰਟ ਦੇ ਵਿੱਚ, ਉਦੋਂ ਤੁਹਾਡੇ ਪਰਿਵਾਰ ਦੇ ਜੀਅ ਵੀ ਆਏ ਹੋਣਗੇ ਉਹ ਸਾਹਮਣੇ ਦੇਖਣ ਦੇ ਲਈ, ਉਹਨਾਂ ਨੇ ਬਾਅਦ ਦੇ ਵਿੱਚ ਕਿਸ ਤਰ੍ਹਾਂ ਮਹਿਸੂਸ ਕੀਤਾ?
ਹਾਂਜੀ। ਹਾਂਜੀ। ਉਹਨਾਂ ਨੂੰ ਲਾਈਕ ਕੁਝ ਖਾਸ ਰਿਐਕਸ਼ਨ ਨਹੀਂ ਸੀਗਾ, ਉਹਨੂੰ ਸੀਗਾ ਇਹ ਲੱਗੀ ਹੋਈ ਆ ਤੇ ਇਹਨੇ ਕਰ ਲੈਣਾ। ਪਰ ਜਦੋਂ ਮਤਲਬ ਟਾਈਮ ਬੀਤਦਾ ਗਿਆ, ਕੁਝ ਸਾਲ ਬਾਅਦ, 3-4 ਸਾਲ ਬਾਅਦ ਕੁਝ ਕੁੜੀਆਂ ਦੇ ਵਿਆਹ ਹੋ ਗਏ।
ਹਾਂਜੀ
ਮੈਂ ਆਪ ਹੋਸਟਲ ਚਲੀ ਗਈ ਉਦੋਂ ਪੜ੍ਹਨ ਦੇ ਲਈ, ਤੇ ਇੱਕ ਲਿੰਕ ਟੁੱਟ ਗਿਆ, ਕਿਉਂਕਿ ਉਹਦੇ ਲਈ ਰਿਹਰਸਲਸ ਦੀ ਲੋੜ ਹੁੰਦੀ ਸੀਗੀ ਜਦੋਂ ਹਰ ਸਾਲ ਨਾਟਕ ਹੁੰਦੇ ਸੀਗੇ।
ਹਾਂਜੀ। ਹੂੰ ਹੂੰ ਹੂੰ
ਪਰ ਮੇਰੇ ਅੰਦਰ ਸੀਗਾ ਕਿ ਨਹੀਂ, ਮੈਂ ਕਿਸੇ ਤਰ੍ਹਾਂ ਇਹ ਜੋ ਨਾਟਕ ਮੇਲਾ ਹੋਇਆ ਐਨੇ, ਕਿਉਂਕਿ ਜਦੋਂ ਇੱਕ ਛੋਟੇ ਲੈਵਲ ਤਿਆਰ ਹੁੰਦਾ ਪਿੰਡ ਦੇ ਲੈਵਲ ਤੋਂ, then challenges ਬਹੁਤ ਹੁੰਦੇ ਆ।
ਹੂੰ ਹੂੰ। ਬਹੁਤ।
ਉਹ ਸਾਡੇ ਮਤਲਬ ਸਾਹਿਬ ਅੰਕਲ, ਉਹਨਾਂ ਨੂੰ ਵੀ ਚੈਲੰਜਸ ਫੇਸ ਹੋਏ, ਹੋਰ ਜਿਹੜੇ ਵੀ ਅੱਗੇ ਇਸ ਇਹਨੂੰ ਕੀ ਕਹਿੰਦੇ ਨੇ ਉਹਨੂੰ ਕਿ ਵੀ ਇਹ ਜੋ ਲਹਿਰ ਇੱਕ ਤੋਰੀ ਸੀਗੀ, ਇਹਨੂੰ ਅੱਗੇ ਲੈ ਕੇ ਜਾਣ ਦੇ ਲਈ, ਹੈ ਨਾ, ਤੇ ਸਭ ਨੂੰ ਚੈਲੰਜਸ ਫੇਸ ਹੋ ਰਹੇ ਸੀਗੇ।
ਹੂੰ। ਹਾਂ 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 ਹਾਂ।
ਪਰ ਮੈਨੂੰ ਸੀਗਾ ਕਿ ਇੰਨੀ ਮਿਹਨਤ ਕੀਤੀ ਆ ਔਰ ਸਾਰੇ ਅਗਰ ਇਹ ਇੰਨਾ ਐਫਰਟ ਕਰ ਰਹੇ ਨੇ, then ਯੈਸ।
ਇਹਨੂੰ ਚਾਲੂ ਜਾਰੀ ਰੱਖਿਆ ਜਾਵੇ, ਲਗਾਤਾਰ ਜਾਰੀ।
ਤੇ ਉਹਦੇ ਲਈ ਮੈਂ ਕੀ ਕੀਤਾ ਕਿ ਪਿੰਡ ਦੇ ਬੱਚਿਆਂ ਦੀ ਟੀਮ ਤਿਆਰ ਕਰ ਲਈ, ਕਿਉਂਕਿ ਮੈਨੂੰ ਸੀਗਾ ਕਿ ਸਾਨੂੰ ਇੱਕ ਜ਼ਰੀਆ ਮਿਲਿਆ ਸੀ ਸਾਹਿਬ ਅੰਕਲ ਦੇ ਥਰੂ, ਤੇ ਹੋਰ ਵੀ ਬਹੁਤ ਬੱਚੇ ਨੇ ਜਿਹੜੇ ਕਿ ਕਨੈਕਟ ਹੋਣਾ ਚਾਹੁੰਦੇ ਨੇ, ਹੈ ਨਾ?
ਓਕੇ। ਹੂੰ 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 ਹੂੰ।
ਸੋ ਉਹਨਾਂ ਨੂੰ ਮੌਕਾ ਦੇਣ ਦੇ ਲਈ ਮੈਂ ਬੱਚਿਆਂ ਦੀ ਟੀਮ ਤਿਆਰ ਕੀਤੀ।
ਉਹ ਨਾਲੇ ਬੱਚੇ ਤੁਹਾਡੇ ਨਾਲ ਜ਼ਿਆਦਾ ਕੰਫਰਟੇਬਲ ਫੀਲ ਕਰਦੇ ਹੋਣਗੇ।
ਹਾਂਜੀ, ਤੇ ਇੱਕ ਟਾਈਮ ਦੇ ਵਿੱਚ ਇੱਕ ਮੈਂ ਕੋਰੀਓਗ੍ਰਾਫੀ ਤਿਆਰ ਕਰਾਈ ਸੀਗੀ, 35 ਬੱਚੇ ਸੀਗੇ ਉਸ ਟੀਮ ਦੇ ਵਿੱਚ।
ਅੱਛਾ। ਹੂੰ, ਵੈਰੀ ਨਾਈਸ।
ਹਾਂਜੀ, ਤੇ ਉਹ ਫਿਰ ਮੈਂ ਸਪੈਸ਼ਲ ਹੋਸਟਲ ਤੋਂ ਹਰ ਹਫਤੇ 2 ਦਿਨ ਦੇ ਲਈ ਆਉਂਦੀ ਸੀ, ਰਿਹਰਸਲ ਕਰਾ ਕੇ ਫਿਰ ਜਾਂਦੀ ਸੀਗੀ ਮੰਡੇ ਮਾਰਨਿੰਗ।
ਹੂੰ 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 ਹੂੰ। ਜਾਂਦੇ
ਤੇ ਮੇਰੀ ਸਿਸਟਰ ਉਹ ਜਿਹੜੀ ਬਾਕੀ ਫਿਰ ਜੋ ਮੈਂ ਉਹਨਾਂ ਨੂੰ ਦੱਸ ਕੇ ਜਾਂਦੀ ਸੀ, ਉਹ ਕੰਟੀਨਿਊ ਕਰਵਾਉਂਦੀ ਹੁੰਦੀ ਸੀਗੀ, ਜਦ ਕਿ ਉਹ ਆਪ ਕਾਫੀ ਛੋਟੀ ਸੀ ਉਦੋਂ ਤੇ, ਪਰ ਉਹਨੇ ਉਹ ਵੀ ਮੈਂ ਕਹਿੰਦੀ ਬਹੁਤ ਜ਼ਿੰਮੇਵਾਰੀ ਦੇ ਨਾਲ ਉਹ ਮੇਰੀ ਹੈਲਪ ਕੀਤੀ।
ਕੰਟੀਨਿਊ ਕਰਾਉਂਦੇ ਆ। ਹੁਣ ਉਹ ਵੀ ਕਰਦੇ ਆ ਮਾੜਾ ਮੋਟਾ ਨਾਟਕ ਦਾ? ਨਹੀਂ?
ਨਹੀਂ, ਉਹ ਨਹੀਂ ਕਰਦੇ, ਉਹ ਸਿਰਫ ਉਦੋਂ ਤੱਕ ਹੀ ਸੀਗਾ।
ਅੱਛਾ।
ਤੇ ਉਹ ਬੱਚਿਆਂ ਦੀਆਂ ਕੋਰੀਓਗ੍ਰਾਫੀਸ ਮੈਂ ਜਾਰੀ ਕਰਾਈਆਂ। ਫਿਰ ਮੈਂ ਅੰਮ੍ਰਿਤਸਰ ਚਲੀ ਗਈ, ਗੁਰੂ ਨਾਨਕ ਦੇਵ ਯੂਨੀਵਰਸਿਟੀ।
ਹਾਂ
ਉੱਥੋਂ ਫਿਰ ਮੇਰਾ 2 ਸਾਲ ਦੇ ਲਈ ਕਨੈਕਸ਼ਨ ਹਟ ਗਿਆ, ਕਿਉਂਕਿ ਬੱਚੇ ਕਿਸੇ ਦਾ ਇੰਟਰਸਟ ਰਹਿੰਦਾ ਆ ਜਾਂ ਪੇਰੈਂਟਸ ਉਹਨਾਂ ਨੂੰ ਹੋਰ ਸਕੂਲ 'ਚ ਪਾ ਦਿੱਤਾ ਜਾਂ ਇੰਟਰਸਟ ਨਹੀਂ ਰਿਹਾ, ਪਿੱਛੇ ਹਟ ਗਿਆ।
ਹਾਂ ਹੂੰ।
ਤੇ
ਪਰ ਤੁਹਾਡੇ ਅੰਦਰ ਇੱਕ ਚਿਣਗ ਮੱਚਦੀ ਰਹੀ ਇਹਦੀ।
ਹਾਂਜੀ।
ਇਹ ਫਿਰ ਜਿਵੇਂ ਹੁਣ ਤੁਸੀਂ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਸੀਗੇ, ਉੱਥੇ ਯੂਥ ਫੈਸਟੀਵਲ ਹੁੰਦੇ ਨੇ, ਉਹਦੇ ਵਿੱਚ ਵੀ ਕਿਸੇ ਤਰ੍ਹਾਂ ਦੇ ਤੁਸੀਂ ਡਰਾਮੇ ਦੇ ਵਿੱਚ ਰੋਲ ਅਦਾ ਕੀਤੇ?
ਹਾਂਜੀ। ਹਾਂਜੀ। ਐਕਚੁਅਲੀ ਨਹੀਂ, ਯੂਨੀਵਰਸਿਟੀ 'ਚ ਕਿਸੇ ਨੂੰ ਪਤਾ ਵੀ ਨਹੀਂ ਸੀਗਾ ਕਿ ਮੈਂ ਪਲੇ ਵੀ ਕਰਦੀ ਹਾਂ।
ਹਾਂ, ਓਕੇ ਓਕੇ।
ਉਹਨਾਂ ਲਈ ਇਹ ਸਰਪ੍ਰਾਈਜ਼ ਹੀ ਸੀਗਾ ਕਿ ਜਦੋਂ ਯੂਨੀਵਰਸਿਟੀ ਪਾਸ ਆਊਟ ਹੋਣ ਤੋਂ ਬਾਅਦ ਮੈਂ ਅੰਮ੍ਰਿਤਸਰ ਨਾਟਸ਼ਾਲਾ ਦੇ ਵਿੱਚ ਅਸੀਂ ਪਲੇ ਕਰਨ ਗਏ ਸੀਗੇ।
ਹਾਂਜੀ ਹਾਂਜੀ, ਮੈਂ ਗਿਆ ਉੱਥੇ।
ਹਾਂਜੀ, ਤੇ ਮੈਂ ਉਹਨਾਂ ਆਪਣੀ ਫਰੈਂਡਸ ਨੂੰ ਇਨਵਾਈਟ ਕੀਤਾ ਸੀ ਤੇ ਉਹਨਾਂ ਲਈ ਸਰਪ੍ਰਾਈਜ਼ ਸੀਗਾ ਕਿ ਤੂੰ ਪਹਿਲਾਂ ਸਾਨੂੰ ਕਦੇ ਦੱਸਿਆ ਹੀ ਨਹੀਂ, ਕਿਉਂਕਿ ਯੂਨੀਵਰਸਿਟੀ ਲੈਵਲ ਤੇ ਮੈਂ ਦੇਖਿਆ ਕਿ ਉੱਥੇ ਪਾਰਸ਼ੈਲਿਟੀ ਬਹੁਤ ਚੱਲਦੀ ਹੈ, ਪੋਲਿਟਿਕਸ ਇਨਵੋਲਵ ਹੁੰਦੀ ਹੈ, ਤੇ ਮੈਂ ਕਦੀ ਟਰਾਈ ਵੀ ਨਹੀਂ ਕੀਤਾ ਉੱਥੇ।
ਹਮ, ਹਾਂ, ਬਹੁਤ ਹੁੰਦੇ ਆ। ਤੁਸੀਂ ਕਦੇ ਗਿੱਧਾ ਜਾਂ ਭੰਗੜੇ ਵਾਲੀ ਸਾਈਡ ਤੇ ਵੀ ਗਏ ਹੋ ਜਾਂ ਨਹੀਂ?
ਨਹੀਂ, ਉਹ ਨਹੀਂ ਗਈ ਮੈਂ।
ਅੱਛਾ, ਫਿਰ ਤੁਸੀਂ ਜਿਵੇਂ ਹੁਣ ਨਾਟਕ ਵਾਲੀ ਸਾਈਡ ਤੇ ਆ ਗਏ ਸਾਹਿਬ ਸਿੰਘ ਨਾਲ, ਉਸ ਤੋਂ ਬਾਅਦ ਫਿਰ ਜਿਹੜੇ ਪ੍ਰੋਫੈਸ਼ਨਲ ਨਾਟਕ, ਜਿਵੇਂ ਹੁਣ ਤੁਸੀਂ ਕਿਹਾ ਵੀ ਨਾਟਸ਼ਾਲਾ ਦੇ ਵਿੱਚ ਮੈਂ ਖੁਦ ਉੱਥੇ ਗਿਆ ਕਿਉਂਕਿ ਖਾਲਸਾ ਕਾਲਜ ਦੇ ਬਿਲਕੁਲ ਸਾਹਮਣੇ ਨਾਟਸ਼ਾਲਾ ਹੈਗੀ ਆ, ਤੇ ਉਹ ਬੜਾ ਬੜਾ ਵਧੀਆ ਜਿਹਨੇ ਵੀ ਤਿਆਰ ਕੀਤੀ ਆ ਨਾ ਨਾਟਸ਼ਾਲਾ, ਬੜੀ ਕਮਾਲ ਦੀ ਚੀਜ਼ ਆ।
ਹਾਂਜੀ। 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 ਹਾਂਜੀ, ਬਹੁਤ ਕਮਾਲ ਦਾ ਥੀਏਟਰ ਉਹ।
ਮੈਂ ਮੈਂ ਬੜਾ ਇੰਪ੍ਰੈਸ ਹੋਇਆ ਸੀ ਉਹਦੇ ਵਿੱਚ।
ਹਾਂਜੀ।
ਤੇ ਉਸ ਤੋਂ ਅੱਗੇ ਫਿਰ ਤੁਸੀਂ ਕਿਸ ਤਰ੍ਹਾਂ ਉੱਥੇ ਨਾਟਕ ਕਰੇ ਤੇ ਫਿਰ ਤੁਸੀਂ ਕੈਨੇਡਾ ਵੀ ਆ ਗਏ, ਤੇ ਕੈਨੇਡਾ ਆ ਕੇ ਨਾਟਕ ਨਾਲ ਕਿਵੇਂ ਜੁੜੇ?
ਮੈਂ 2014 ਤੋਂ, ਤੁਸੀਂ ਜਿਵੇਂ ਕਹਿ ਰਹੇ ਹੋ, ਪ੍ਰੋਫੈਸ਼ਨਲੀ ਪ੍ਰੋਫੈਸ਼ਨਲ ਥੀਏਟਰ ਦੇ ਵਿੱਚ ਨਾਟਕ ਕਰਨਾ ਸ਼ੁਰੂ ਕੀਤਾ, ਉਹ ਵੀ ਡਾਕਟਰ ਸਾਹਿਬ ਸਿੰਘ ਦੇ ਨਾਲ।
ਹੂੰ। ਹਾਂਜੀ।
ਪਹਿਲਾ ਨਾਟਕ ਮੇਰਾ ਸੀਗਾ ਟੈਗੋਰ ਥੀਏਟਰ ਦੇ ਵਿੱਚ, ਫਿਰ ਕਲਾ ਭਵਨ 'ਚ ਵੀ ਅਸੀਂ ਕੀਤੇ, ਕਲਾ ਭਵਨ ਚੰਡੀਗੜ੍ਹ ਦੇ ਵਿੱਚ ਵੀ।
ਅੱਛਾ। ਹਾਂ, ਹਾਂਜੀ ਹਾਂਜੀ
ਤੇ ਜਦੋਂ ਕੈਨੇਡਾ ਮੂਵ ਹੋਏ ਤੇ ਮੈਂ ਤੇ ਮੇਰੇ ਹਸਬੈਂਡ ਇੱਥੇ ਵੀਡੀਓਗ੍ਰਾਫੀ, ਫੋਟੋਗ੍ਰਾਫੀ ਦੇ ਬਿਜ਼ਨਸ 'ਚ ਹੈਗੇ ਸੀ, ਤੇ ਅਸੀਂ ਇੱਕ ਸ਼ੋਅ ਕਵਰ ਕਰਨਾ ਸੀਗਾ, ਲਾਈਵ ਸ਼ੋਅ।
ਹਾਂਜੀ। ਹਾਂ ਹਾਂ ਹਾਂ। ਹੂੰ ਹੂੰ ਹੂੰ
ਉੱਥੇ ਅਸੀਂ ਲਾਈਟਿੰਗ ਵਗੈਰਾ ਸਾਰੀ ਸੈੱਟ ਕਰ ਰਹੇ ਸੀਗੇ ਤੇ ਉੱਥੇ ਮਿਲੀ ਮੈਂ ਅਜਮੇਰ ਰੋਡੇ ਹੁਣਾਂ ਨੂੰ, ਕਾਫੀ ਵਧੀਆ ਰਾਈਟਰਸ ਨੇ ਜਿਹੜੇ, ਤੇ ਉਹਨਾਂ ਨੇ ਵੈਸੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਕਿ ਵੀ ਤੁਸੀਂ ਕਿੱਦਾਂ ਇਸ ਫੀਲਡ ਦੇ ਨਾਲ ਰਿਲੇਟਡ ਆ।
ਅੱਛਾ। ਹੂੰ ਹੂੰ ਹੂੰ
ਉੱਥੇ ਮੈਂ ਜ਼ਿਕਰ ਕਰਤਾ ਕਿ ਮੈਂ ਥੀਏਟਰ ਵੀ ਕਰਦੀ ਹਾਂ।
ਹੂੰ ਹੂੰ।
ਫਿਰ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਪਲੇ ਕਰ ਰਹੇ ਹਾਂ, ਸਾਨੂੰ ਲੀਡ ਰੋਲ ਦੇ ਲਈ ਕੋਈ ਆਰਟਿਸਟ ਨਹੀਂ ਮਿਲ ਰਹੀ, ਮੈਲੇ ਹੱਥ।
ਹਾਂ, ਮੈਲੇ ਮੈਲੇ ਹੱਥ। ਹਾਂ ਹਾਂ, ਮੈਨੂੰ ਪਤਾ, ਮੈਂ ਉਹਦੀਆਂ ਰੀਡਿੰਗਸ ਦੇ ਵਿੱਚ ਵੀ ਸ਼ਾਮਲ ਸੀ ਤੇ ਨਾਟਕ ਵੀ ਦੇਖਿਆ।
ਤੇ ਉਹ ਵਿਸ਼ਾ ਹੀ, ਜੇ ਤੁਸੀਂ ਨਾਟਕ ਦੇਖਿਆ ਹੋਏਗਾ, ਵਿਸ਼ਾ ਬਹੁਤ ਸੈਂਸਿਟਿਵ ਹੈ। ਹਾਂਜੀ ਹਾਂਜੀ
ਉਹ ਬੜਾ ਬੜਾ ਕਮਾਲ ਦਾ ਜਿਹੜਾ ਇੱਕ ਵਿਸ਼ਾ ਹੀ ਬੜਾ ਵੱਖਰਾ ਹੈਗਾ।
ਹਾਂਜੀ, ਕਾਫੀ ਸੈਂਸਿਟਿਵ ਉਹ ਸੀਗਾ ਵਿਸ਼ਾ, ਤੇ ਉਹਦੇ ਕਰਕੇ ਕਹਿੰਦੇ ਕਿ ਸਾਨੂੰ ਆਰਟਿਸਟ ਹੈਗੇ ਨੇ ਪਰ ਉਹ ਹਾਂ ਨਹੀਂ ਕਰ ਰਹੇ।
ਹੂੰ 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 ਹੂੰ।
ਤੇ ਮੈਂ ਉਹਨਾਂ ਤੋਂ ਬਰੀਫ ਸੁਣਿਆ ਪਲੇ ਦਾ ਕੀ ਹੈਗਾ ਹਨਾ, ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਬਹੁਤ ਚੈਲੰਜਿੰਗ ਵੀ ਲੱਗਿਆ।
ਔਰ ਤੁਹਾਡੇ ਲਈ ਬੜਾ ਫਿਟਿੰਗ ਰੋਲ, ਤੁਹਾਡੀ ਪ੍ਰੈਜ਼ੈਂਸ ਦੇ ਲਈ ਬੜਾ ਫਿਟਿੰਗ ਰੋਲ ਸੀ ਉਹ।
ਹੂੰ ਮੈਨੂੰ ਲੱਗਿਆ ਕਿ ਮੈਂ ਕਰ ਸਕਦੀ ਹਾਂ, ਤੇ ਕਾਫੀ ਹੱਦ ਤੱਕ ਮੈਂ ਜਿੱਦਾਂ ਮੈਂ ਕਾਉਂਸਲਰ ਵੀ ਰਹੀ ਹਾਂ, ਤੇ ਮੈਨੂੰ ਉਹ ਵਿਸ਼ਾ ਹੀ ਕਾਫੀ ਵਧੀਆ ਲੱਗਾ ਉਹ, ਹੈ ਨਾ, ਜਿਹੜਾ ਕਿ ਸਮੇਂ ਦੀ ਲੋੜ ਹੈਗੀ ਆ ਹੁਣ ਵੀ, ਹੈ ਨਾ।
ਹੂੰ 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 ਹੂੰ। ਸਮੇਂ ਦੀ ਲੋੜ, ਬਿਲਕੁਲ ਲੋੜ।
ਤੇ ਮੈਂ ਹਾਂ ਕਰ ਦਿੱਤੀ, ਪਰ ਉਹ ਫਿਰ ਵੀ ਡਾਊਟਫੁਲ ਸੀਗੇ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਇੱਕ ਵਾਰੀ ਆਪਣੀ ਫੈਮਿਲੀ ਨਾਲ ਗੱਲ ਕਰ ਲਿਓ, ਹੈ ਨਾ।
ਹੂੰ
ਤੇ ਮੈਂ ਕਿਹਾ ਵੀ ਆਮ ਓਕੇ। ਤੇ ਪਰ ਉੱਥੇ ਸੀਗੇ ਮੇਰੇ ਪਾਰਟਨਰ, ਤੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਕਿ ਅਗਰ ਇਹ ਚਾਹੁੰਦੀ ਹੈ ਤਾਂ ਕਿਉਂ ਨਹੀਂ।
ਹੂੰ ਹੂੰ। ਉਹ ਤਾਂ ਬੜੇ ਓਪਨ ਮਾਈਂਡਡ ਨੇ।
ਹਾਂਜੀ, ਤੇ ਉਸ ਤੋਂ ਬਾਅਦ ਹੀ ਫਿਰ ਉਹਨਾਂ ਨੇ ਗੁਰਦੀਪ ਸਰ ਹੁਣਾਂ ਨੂੰ ਮਿਲਾਇਆ, ਹੈ ਨਾ, ਤੇ ਉੱਥੇ ਹੀ ਇੱਥੇ ਦੇ ਜੋ ਗੁਰਦੀਪ ਆਰਟਸ ਅਕੈਡਮੀ ਉਹਨਾਂ ਦੇ ਨਾਲ ਉਸ ਸਮੇਂ ਮੈਂ ਜੁੜੀ ਹਾਂ।
ਹਾਂ, ਉਹ ਉਹਨਾਂ ਵੱਲੋਂ ਹੀ ਉਹ ਪਲੇ ਅਸਲ ਦੇ ਵਿੱਚ ਕਰਵਾਇਆ ਗਿਆ ਸੀਗਾ ਉਹ।
ਹਾਂਜੀ ਹਾਂਜੀ ਹਾਂਜੀ
ਤੇ ਫਿਰ ਤੁਸੀਂ ਗੁਰਦੀਪ ਆਰਟਸ ਅਕੈਡਮੀ ਨਾਲ ਤਾਂ ਪੱਕੇ ਜੁੜ ਹੀ ਗਏ, ਤੇ ਉਹਦੇ ਨਾਲ ਨਾਲ ਤੁਸੀਂ ਫਿਰ ਵਿੱਚ ਫਿਲਮਾਂ ਦੇ ਰੋਲ ਵੀ ਕੀਤੇ ਨੇ।
ਹਾਂਜੀ ਹਾਂਜੀ।
ਕਿਹੜੇ ਕਿਹੜੇ ਫਿਲਮਾਂ ਦੇ ਵਿੱਚ ਰੋਲ ਕਰਿਆ?
ਮੈਂ ਅਰਦਾਸ ਕਰਾਂ ਤੇ ਹੌਸਲਾ ਰੱਖ ਦੇ ਵਿੱਚ ਕੀਤਾ, ਤੇ ਹੋਰ ਫਿਲਮਾਂ ਵੀ ਕੀਤੀਆਂ, ਦੋ ਹੋਰ, ਉਹ ਹਲੇ ਰਿਲੀਜ਼ ਨਹੀਂ ਹੋਈਆਂ।
ਹਾਂ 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 ਹਾਂ। ਓਕੇ, ਹਲੇ ਰਿਲੀਜ਼ ਨਹੀਂ।
ਹਾਂਜੀ।
ਪਰ ਤੁਸੀਂ ਕਿਸੇ ਨੇ ਤੁਹਾਨੂੰ ਅਪਰੋਚ ਨਹੀਂ ਕੀਤਾ ਫਿਲਮ ਵਾਲਿਆਂ ਨੇ, ਤੁਸੀਂ ਤਾਂ ਇੱਕ ਹੀਰੋਇਨ ਦਾ ਰੋਲ ਕਰ ਸਕਦੇ ਹੋ ਵੱਡੀ ਫਿਲਮ ਦੇ ਵਿੱਚ?
ਐਕਚੁਅਲੀ ਕੀਤਾ, ਪਰ ਉਹ ਮੈਨੂੰ ਨਹੀਂ ਲੱਗਿਆ ਕਿ ਮੈਂ ਉਹ ਕਰੈਕਟਰ 'ਚ ਪਲੇ ਕਰਨਾ ਚਾਹੁੰਦੀ ਹਾਂ, ਹੈ ਨਾ, ਤੇ ਉਹ ਮੈਨੂੰ ਨਹੀਂ ਲੱਗਿਆ ਕਿ ਮੈਂ ਫਿੱਟ ਹੋ ਸਕਦੀ ਹਾਂ ਉਹਦੇ ਵਿੱਚ, ਅਗਰ ਮੈਂ ਪਰਸਨਲੀ ਆਪਣਾ ਚੂਜ਼ ਕਰਨਾ ਹੋਵੇ ਰੋਲ।
ਅੱਛਾ, ਤੁਹਾਨੂੰ ਉਹ ਓਕੇ ਓਕੇ, ਮਤਲਬ ਤੁਹਾਡੀ ਆਪਣੀ ਚੁਆਇਸ ਦੇ ਉਹ ਉੱਤੇ ਖਰਾ ਨਹੀਂ ਸੀ ਉਤਰਦਾ ਉਹ।
ਹਾਂਜੀ ਹਾਂਜੀ ਹਾਂਜੀ।
ਬਾਕੀ ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ, ਨਾਟਕ ਦੇ ਵਿੱਚ ਤੁਸੀਂ ਅੱਗੇ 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 ਤੁਰੇ ਆਉਂਦੇ ਆ, ਇੱਥੇ ਹੁਣ ਅਸੀਂ ਜਾਣਦੇ ਹਾਂ ਜਿਹੜਾ ਪੱਛਮੀ ਤੱਟ ਹੈਗਾ ਆਪਣੇ ਕੈਨੇਡਾ ਦਾ, ਵੈਨਕੂਵਰ ਏਰੀਆ, ਇਹਦੇ ਵਿੱਚ ਅੱਜ ਕੱਲ੍ਹ ਨਾਟਕ ਬੜਾ ਸਰਗਰਮ ਹੋਇਆ ਹੈਗਾ।
ਹੂੰ। ਹਾਂਜੀ ਹਾਂਜੀ
ਉਹਦੇ ਵਿੱਚ ਵਿਸ਼ੇਸ਼ ਤੌਰ 'ਤੇ ਆਪਣੇ ਗੁਰਦੀਪ ਭੁੱਲਰ ਹੋਣੀ ਤਾਂ ਪਹਿਲਾਂ ਕਰ ਹੀ ਰਹੇ ਨੇ, ਪਰ ਆਪਣੇ ਸਾਡੇ ਜਸਕਰਨ ਹੋਣੀ ਜਦੋਂ ਦੇ ਇੱਥੇ ਆਏ ਨੇ, ਖਾਸ ਤੌਰ 'ਤੇ ਪੰਜਾਬ ਤੋਂ, ਉਹਨਾਂ ਨੇ ਮਤਲਬ ਬੜੇ ਕਲਾਮਈ ਨਾਟਕ ਇੱਥੇ ਡਾਇਰੈਕਟ ਕਰਨੇ ਸ਼ੁਰੂ ਕਰੇ ਨੇ ਅਤੇ ਇੱਕ ਤਰ੍ਹਾਂ ਨਾਲ ਸਾਡਾ ਇੱਥੇ ਨਾਟਕਾਂ ਦਾ ਗੜ੍ਹ ਬਣ ਚੁੱਕਿਆ ਹੈਗਾ।
ਹਾਂਜੀ ਹਾਂਜੀ। ਹੂੰ। ਹਾਂਜੀ।
ਅਤੇ ਹੁਣ ਤੁਸੀਂ ਅੱਜ ਤੁਸੀਂ ਜਿਹੜਾ ਨਾਟਕ ਹੈਗਾ ਬਰੰਗ ਚਿੱਠੀਆਂ, ਜਿਹਦੀ ਕਿ ਮੈਂ ਪਰਫਾਰਮੈਂਸ ਤੁਹਾਡੀ ਦੇਖੀ ਹੋਈ ਆ, ਤੇ ਉਹ ਨਾਟਕ ਤੁਸੀਂ, ਪਹਿਲੀ ਗੱਲ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਐਡਮਿੰਟਨ ਕਰਕੇ ਆਏ ਹੋ, ਐਡਮਿੰਟਨ ਵਾਲਿਆਂ ਦਾ ਤੁਹਾਨੂੰ ਕਿਸ ਤਰ੍ਹਾਂ ਰਿਸਪੌਂਸ ਮਿਲਿਆ?
ਹੂੰ ਹੂੰ ਸਾਡੇ ਲਈ ਬਹੁਤ ਓਵਰਵੈਲਮਿੰਗ ਸੀਗਾ ਜਿਹੜਾ ਰਿਸਪੌਂਸ ਉਹਨਾਂ ਨੇ ਦਿੱਤਾ ਨਾ, ਬਹੁਤ ਉਹਨਾਂ ਨੇ ਪਸੰਦ ਕੀਤਾ।
ਹੂੰ ਹੂੰ
ਸਪੈਸ਼ਲੀ ਸਾਨੂੰ ਆ ਕੇ ਮਿਲਦੇ, ਗਲੇ ਲਗਾਉਂਦੇ ਸੀਗੇ, ਤੁਸੀਂ ਕਹਿੰਦੇ ਰਵਾ ਦਿੱਤਾ ਸਾਨੂੰ।
ਹੂੰ ਅੱਛਾ।
ਪਰ ਮੈਂ ਕਹਿਣਾ ਚਾਹੁੰਦੀ ਕਿ ਸਾਡਾ ਰਵਾਣਾ ਮੋਟਿਵ ਨਹੀਂ ਸੀਗਾ।
ਹੂੰ ਹੂੰ
ਬਹੁਤ ਲਾਈਟ ਸੀਨ ਵੀ ਨੇ, ਹਨਾ, ਪਰ ਪਲੇ ਇੰਨਾ, ਉਹਦੀ ਸਟੋਰੀ ਇੰਨੀ ਜ਼ਬਰਦਸਤ ਹੈ ਕਿ ਸਾਰੇ ਕਨੈਕਟ ਕਰ ਜਾਂਦੇ ਨੇ।
ਹੂੰ ਇੱਥੋਂ ਦੀ ਕਹਾਣੀ ਆ ਉਹ, ਘਰ ਘਰ ਦੀ ਕਹਾਣੀ ਆ।
ਇੱਥੋਂ ਦੀ ਕਹਾਣੀ ਹੈ। ਹਾਂਜੀ, ਈਵਨ ਕਿ ਉਹ ਦਿਖਾਇਆ ਹੈਗਾ ਕੈਨੇਡਾ ਦਾ ਪਲੇ, ਪਰ ਮੈਂ ਕਹਿੰਦੀ ਕਿ ਬਹੁਤ ਸਾਰੇ ਹਿੱਸੇ ਹੈਗੇ ਆ ਜਿੱਥੇ ਆਪਣੀ ਕਮਿਊਨਿਟੀ ਹੈ, ਹਨਾ, ਉਹ ਸਾਰੇ ਰਿਲੇਟ ਕਰ ਸਕਦੇ ਨੇ ਇਸ ਪਲੇ ਦੇ ਨਾਲ।
ਹੂੰ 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 ਆਲ ਓਵਰ ਦਾ ਵਰਲਡ ਜਿੱਥੇ ਨਿੱਕਾ ਨਿੱਕਾ ਪੰਜਾਬ ਵਸਿਆ ਹੋਇਆ, ਸਾਡੇ ਸਾਰੇ ਪੰਜਾਬੀਆਂ ਨਾਲ ਉਹ ਕਹਾਣੀ ਜੁੜਦੀ ਹੈ।
ਹਾਂਜੀ ਹਾਂਜੀ ਹਾਂਜੀ।
ਨਾਲੇ ਜਿਵੇਂ ਰਵਾਉਣ ਵਾਲੀ ਗੱਲ, ਤਾਂ ਗੱਲ ਇਹ ਹੈ ਵੀ ਜਦੋਂ ਤੁਸੀਂ ਕਿਸੇ ਦੇ ਮਨ ਦੇ ਨੇੜੇ ਦੀ ਗੱਲ ਕਰਦੇ ਹੋ ਤਾਂ ਉਹ ਬੰਦਾ ਭਾਵੁਕ ਹੋਣ ਦਾ ਹੀ ਹੁੰਦਾ ਹੁੰਦਾ।
ਯਾ ਹਾਂਜੀ
ਸੋ ਇਹਦਾ ਮਤਲਬ ਤੁਹਾਡੀ ਗੱਲ ਲੋਕਾਂ ਦੇ ਦਿਲਾਂ ਤੱਕ ਪਹੁੰਚੀ ਆ, ਤਾਂ ਉਹ ਭਾਵੁਕ ਹੋਏ ਨੇ।
ਹਾਂਜੀ ਹਾਂਜੀ
ਇਸ ਨਾਟਕ ਦੇ ਵਿੱਚ ਜਿਵੇਂ ਹਲੇ ਮੈਂ ਕਹਾਣੀ ਤਾਂ ਲੋਕਾਂ ਨੂੰ ਨਹੀਂ ਦੱਸੂ ਕਿਉਂਕਿ 14 ਤਰੀਕ ਨੂੰ ਬੈਲ ਸੈਂਟਰ ਦੇ ਵਿੱਚ ਇਹ ਨਾਟਕ ਖੇਡਿਆ ਜਾਣਾ ਹੈਗਾ।
ਹਾਂਜੀ। ਹਮ
ਤੁਸੀਂ ਇਸ ਨਾਟਕ ਦੇ ਵਿੱਚ ਤੁਸੀਂ ਜਿਵੇਂ ਪਹਿਲਾਂ ਵੀ ਇੱਕ ਨਾਟਕ ਕਿਹਾ ਵੀ ਉਹਦੇ ਵਿੱਚ ਦੋ ਵੱਖਰੇ ਵੱਖਰੇ ਰੋਲ, ਇੱਕ ਬੁੱਢੀ ਮਾਤਾ ਦਾ ਇੱਕ ਕੀਤਾ, ਇਹਦੇ ਵਿੱਚ ਵੀ ਤੁਹਾਡੇ ਦੋ ਵੱਖਰੇ ਕਰੈਕਟਰ ਨੇ, ਦੋ ਵੱਖਰੇ ਰੋਲ ਤੁਸੀਂ ਕਰ ਰਹੇ ਹੋ, ਔਰ ਦੋਨੋਂ ਹੀ ਜਿਹੜੇ ਰੋਲ ਨੇ ਉਹ ਟੋਟਲੀ ਡਿਫਰੈਂਟ ਮੈਂਟੈਲਿਟੀ ਆ।
ਹਾਂਜੀ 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 ਹਾਂਜੀ
ਇੱਕ ਤਾਂ ਜਿਵੇਂ ਇੱਕ ਇੱਥੋਂ ਦੀ ਕੈਨੇਡੀਅਨ ਕੁੜੀ ਹੈਗੀ ਆ ਤੇ ਦੂਸਰੀ ਕੇਅਰ ਏਡ ਟਾਈਪ ਲੜਕੀ ਹੈਗੀ ਆ।
ਹਾਂਜੀ ਹਾਂਜੀ
ਦੋਨਾਂ ਦੇ ਇਹ ਇੱਕ ਵਿਅਕਤੀ, ਪਹਿਲੀ ਗੱਲ ਇੱਕ ਮਾਈਂਡ ਸੈੱਟ ਦੇ ਵਿੱਚੋਂ ਦੂਜੇ ਮਾਈਂਡ ਸੈੱਟ ਦੇ ਵਿੱਚ ਜਾਣਾ ਹੀ ਬੜਾ ਔਖਾ ਔਖਾ ਹੈਗਾ, ਤੇ ਤੁਸੀਂ ਦੋ ਰੋਲ ਕਰ, ਇੱਕ ਰੋਲ ਕਰਨਾ ਹੀ ਔਖਾ, ਤੁਸੀਂ ਦੋ ਰੋਲ ਕਿਵੇਂ ਨਿਭਾ ਲੈਂਦੇ ਹੋ?
ਹਾਂਜੀ। ਮੈਂ ਕਹਿੰਦੀ ਕਿ ਹੁਣ ਤੱਕ ਇੰਨਾ ਐਕਸਪੀਰੀਅੰਸ ਹੋ ਚੁੱਕਾ ਆ ਕਿ ਜਦੋਂ ਸਟੇਜ ਤੇ ਮੈਂ ਕਰੈਕਟਰ ਲੈ ਕੇ ਅਸੀਂ ਐਂਟਰ ਕਰਦੇ ਹਾਂ, then ਉਹ ਫੁੱਲੀ ਅਸੀਂ ਉਸ ਕਰੈਕਟਰ ਦੇ ਵਿੱਚ ਹੁੰਦੇ ਹਾਂ।
ਹੂੰ ਹੂੰ
ਜਦੋਂ ਹੀ ਉਹ ਰੋਲ ਨੇ ਸਟੇਜ ਤੋਂ ਸਟੈਪ ਆਊਟ ਕੀਤਾ, ਫਿਰ ਉਹ ਸਵਿਚ ਆਫ ਹੋ ਜਾਂਦਾ ਤੇ ਦੂਸਰਾ ਕਰੈਕਟਰ ਔਨ ਹੋ ਜਾਂਦਾ ਹੈ।
ਹੂੰ ਉਹ ਸਵਿਚ ਆਫ ਤੇ ਦੂਜਾ ਔਨ। ਇਹਦੇ ਵਿੱਚ ਲੱਕੀਲੀ ਇਹ ਰੋਲ ਲਿਖਿਆ ਇਸ ਤਰ੍ਹਾਂ ਗਿਆ ਹੈਗਾ, ਤੁਹਾਡੇ ਕੋਲ ਕੁਝ ਸਮਾਂ ਹੈਗਾ, ਪਹਿਲੀ ਵਾਰ ਸਟੇਜ ਤੇ ਆਉਣ ਤੋਂ ਬਾਅਦ ਫਿਰ ਦੂਜੀ ਵਾਰ, ਤੀਜੀ ਵਾਰ, ਪਰ ਕਈ ਵਾਰ ਤੁਹਾਨੂੰ ਫਿਰ ਵੀ ਐ ਕਈ ਕਈ ਰੋਲ ਤਾਂ ਐਸੇ ਹੁੰਦੇ ਨੇ ਇੱਕ ਵਾਰ ਕਰ ਗਏ, ਉਹ ਰੋਲ ਖਤਮ ਹੋ ਗਿਆ, ਬਾਅਦ ਚ ਦੂਜਾ ਹੀ ਰੋਲ ਆ, ਪਰ ਤੁਹਾਡਾ ਕਈ ਵਾਰ ਸਵਿਚ ਆਫ ਔਨ ਹੁੰਦਾ ਹੈਗਾ।
ਹਾਂਜੀ ਹਾਂਜੀ। ਯੈਸ। ਹਾਂਜੀ। ਚੇਂਜਸ ਹੈਗੇ ਨੇ, ਚੇਂਜਸ ਹੈਗੇ ਨੇ। ਪਹਿਲਾਂ ਜੋ ਸਕ੍ਰਿਪਟ ਸੀਗੀ ਨਾ, ਪਹਿਲਾਂ ਰੀਡਿੰਗਸ ਹੋਈਆਂ ਕਾਫੀ ਜਦੋਂ ਪਲੇ ਆਪਾਂ ਪੜ੍ਹ ਰਹੇ ਸੀਗੇ, ਤੇ ਉਦੋਂ ਸਾਨੂੰ ਲੱਗ ਰਿਹਾ ਸੀਗਾ ਕਿ ਇੱਥੇ ਟਾਈਮ ਬਹੁਤ ਘੱਟ ਹੈ ਚੇਂਜ ਦਾ, ਹਨਾ, ਔਰ ਇਹਦੇ 'ਚ ਹੈ ਕਿ ਅਗਰ ਚੇਂਜ, ਉਹ ਆਊਟਫਿਟ ਚੇਂਜ ਪ੍ਰੋਪਰ ਨਹੀਂ ਹੋਇਆ ਜਾਂ ਜੋ ਅਸੀਂ ਇੱਕ ਕਰੈਕਟਰ ਤਿਆਰ ਕੀਤਾ ਅਗਰ ਉਹਨੂੰ ਪ੍ਰੋਪਰ ਸਮਾਂ ਨਹੀਂ ਮਿਲਿਆ, ਫਿਰ ਕਿਤੇ ਕਨਫਿਊਜ਼ਨ ਹੋ ਸਕਦੀ ਹੈ ਕਿ ਇਹ ਡਿਫਰੈਂਟ ਹੈ ਜਾਂ ਸੇਮ ਹੈ।
ਹਾਂਜੀ। ਹੂੰ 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 ਹੂੰ
ਫਿਰ ਉਹਦੇ 'ਚ ਅਸੀਂ ਕਾਫੀ ਇੰਪਰੋਵਾਈਜ਼ੇਸ਼ਨ ਕੀਤੀ, ਹੈ ਨਾ, ਰੀਡਿੰਗ ਦੇ ਵਿੱਚ ਆਪਾਂ ਥੋੜ੍ਹੇ ਚੇਂਜਸ ਕੀਤੇ ਸਕ੍ਰਿਪਟ ਦੇ ਵਿੱਚ, ਤਾਂ ਕਿ ਪ੍ਰੋਪਰਲੀ ਨਿਭਾਇਆ ਜਾ ਸਕੇ ਹਰ ਇੱਕ ਕਰੈਕਟਰ।
ਹੂੰ ਹੂੰ ਹੂੰ
ਵੈਸੇ ਇਹਦੇ 'ਚ ਅਸੀਂ ਇੱਦਾਂ ਹੀ ਕੀਤਾ ਹੈ। ਹਾਂਜੀ।
ਹੁਣ ਦਰਸ਼ਕ ਤਾਂ ਬੈਠਾ ਆਖਰੀ ਚੀਜ਼ ਨੂੰ ਦੇਖ ਲੈਂਦਾ ਵੀ ਆਹ ਪਲੇ ਲਾਸਟ ਆ ਖੇਡਿਆ ਗਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਇੱਥੇ ਪਹੁੰਚਣ ਤੱਕ ਕਿੰਨੀਆਂ ਤਬਦੀਲੀਆਂ, ਕਿੰਨੇ ਕੱਟ, ਕਿੰਨੇ ਹੋਰ, ਕਿੰਨੇ ਐਡੀਸ਼ਨਾਂ, ਕਿੰਨਾ ਮਤਲਬ ਇੱਕ ਪਾਤਰਾਂ ਨੂੰ ਵੀ ਕਿੰਨਾ ਕਿੰਨਾ ਮਿਹਨਤ ਕਰਨੀ ਪਈ ਆ।
ਹੂੰ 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 ਯੈਸ।
ਤੁਸੀਂ ਹੁਣ ਜਿਵੇਂ ਤੁਸੀਂ ਇੱਕ, ਕਿਉਂਕਿ ਇੱਥੇ ਆਪਣਾ ਪਰਿਵਾਰ, ਤੁਸੀਂ ਰੋਟੀ ਵੀ ਖਾਣੀ ਆ, ਹੈ ਨਾ, ਰੋਟੀ ਛੱਤ ਚਾਹੀਦੀ ਆ, ਅਤੇ ਉਹ ਵੀ ਕਰਦੇ ਹੋ।
ਹੂੰ ਹਾਂਜੀ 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 ਹਾਂਜੀ।
ਉਹ ਤੋਂ ਬਿਨਾਂ ਇੱਕ ਇਸ ਨੂੰ ਆਪਣਾ ਇਹ ਤਾਂ ਇੱਕ ਤਰ੍ਹਾਂ ਦਾ ਤੁਹਾਡਾ ਸ਼ੌਕ ਵਾਲੀ ਸਾਈਡ ਹੈਗੀ ਆ, ਸ਼ੌਕ ਇਹਨੂੰ ਵੀ ਪਾਲਦੇ ਹੋ, ਇਹ ਕਿਵੇਂ ਟਾਈਮ ਨੂੰ ਡਿਵਾਈਡ ਕਰਦੇ ਹੋ?
ਹੂੰ। ਬਹੁਤ ਮੁਸ਼ਕਿਲ ਹੈ, ਜਿਵੇਂ ਤੁਸੀਂ ਕਿਹਾ ਹੈ ਨਾ ਕਿ ਇੱਥੇ ਟਾਈਮ ਜਿਹੜਾ ਆ, ਟਾਈਮ is money.
ਹਾਂ, ਮਨ
ਤੁਸੀਂ ਕਿਸੇ ਚੀਜ਼ ਨੂੰ ਟਾਈਮ ਦਿੰਦੇ ਹੋ, ਤੁਸੀਂ ਕਿਤੇ ਨਾ ਕਿਤੇ ਉਹ ਇੱਕ ਚੀਜ਼ ਪਾਸੇ ਤੁਹਾਨੂੰ ਲਾਸ ਵੀ ਹੋ ਰਿਹਾ ਹੁੰਦਾ ਆ, ਹੈ ਨਾ।
ਹਾਂ
ਪਰ ਮੈਂ ਕਹਿ ਰਹੀ ਹਾਂ ਕਿ ਜਦੋਂ ਇੱਕ ਸ਼ਿੱਦਤ ਹੁੰਦੀ ਨਾ ਅੰਦਰ, ਤੇ ਫਿਰ ਕੋਈ ਨਾ ਕੋਈ ਰਸਤਾ ਬਣਾ ਲਿਆ ਜਾਂਦਾ ਹੈ।
ਹਾਂ
ਤੇ ਮੈਂ ਇਹਦੇ 'ਚ ਮੇਰੇ ਪਾਰਟਨਰ ਦੀ ਬਹੁਤ ਵੱਡੀ ਸਪੋਰਟ ਹੈ ਪਿੱਛੋਂ, ਹੈ ਨਾ, ਕਿ ਵੀ ਅਗਰ ਮੈਂ ਇੱਧਰ ਆ ਰਿਹਰਸਲ 'ਤੇ ਆ, then ਉਹ ਪਿੱਛੋਂ ਮੈਨੇਜ ਕਰ ਲੈਂਦੇ ਆ, ਤੇ ਉਹ ਕਿਤੇ ਨਾ ਕਿਤੇ ਮਾਈਂਡ ਫ੍ਰੀ ਆ ਉਸ ਚੀਜ਼ ਦੇ ਵਿੱਚੋਂ, ਹੈ ਨਾ। ਤੇ
ਉਹ ਜਿਹੜੀ ਪਰਿਵਾਰ ਦੀ ਸਪੋਰਟ ਆ ਨਾ, ਉਹ ਜਿੱਥੇ ਤੁਹਾਨੂੰ ਬਹੁਤ ਮਹੱਤਵਪੂਰਨ ਹੁੰਦੀ ਆ, ਉੱਥੇ ਜੇ ਤੁਸੀਂ ਉਧਰਲੇ ਪਾਸੇ ਫ੍ਰੀ ਹੋ ਤਾਂ ਫਿਰ ਤੁਸੀਂ ਇੱਧਰ ਵੀ ਵੱਡੀ ਉਡਾਰੀ ਮਾਰ ਸਕਦੇ ਹੋ, ਬੈਟਰ ਰੋਲ ਅਦਾ ਕਰ ਸਕਦੇ ਹੋ।
ਹਾਂਜੀ। ਯੈਸ ਯੈਸ।
ਜੇ ਤੁਸੀਂ ਉਹ ਤੁਹਾਨੂੰ ਪਤਾ ਹੈਗਾ ਵੀ ਉਹਨਾਂ ਵੱਲੋਂ ਮੈਨੂੰ ਕੋਈ ਇੱਧਰ ਹੈ ਨਹੀਂ, ਕਿਉਂਕਿ ਉਹ ਖੁਦ ਆਪ ਕਲਾ ਦੇ ਨਾਲ ਜੁੜੇ, ਭੰਗੜੇ ਦੇ ਮੈਨੂੰ ਪਤਾ ਬੜੇ ਤਕੜੇ ਪਲੇਅਰ ਨੇ।
ਹਾਂਜੀ। ਯੈਸ। ਹੂੰ ਹੂੰ ਹਾਂਜੀ
ਅਸੀਂ ਆਪ ਵੀ ਸਾਰੇ ਜਾਣੇ ਜਾਣਦੇ ਹਾਂ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ।
ਹਾਂਜੀ ਹਾਂਜੀ।
ਹਾਲਾਂਕਿ ਮੈਂ ਕਦੇ ਲਿਆਉਣਾ ਚਾਹੁੰਦਾ ਉਹਨਾਂ ਨੂੰ, ਉਹਨਾਂ ਨਾਲ ਵੀ ਗੱਲ ਕਰ ਲਈ, ਕਿਉਂਕਿ ਜਿਹੜੇ ਜੇ ਕਿਸੇ ਭੰਗੜੇ ਵਾਲੇ ਨਾਲ, ਜਿਵੇਂ ਹੁਣ ਮੇਰੇ ਵਰਗਾ ਜਿਹਨੇ ਆਪ ਲੰਬਾ ਟਾਈਮ ਭੰਗੜਾ ਪਾਇਆ ਹੋਇਆ, ਅਸੀਂ ਵਧੀਆ ਗੱਲਾਂ ਕਰ ਸਕਦੇ ਹਾਂ।
ਹਾਂ ਹਾਂ ਹਾਂ। ਹਾਂਜੀ।
ਮੈਂ ਕਦੇ ਉਹਨਾਂ ਨੂੰ ਵੀ ਲੈ ਕੇ ਆਊਂਗਾ।
ਜ਼ਰੂਰ।
ਪਰ ਸ਼ਾਬਾਸ਼ ਉਹਨਾਂ ਦੇ ਵੀ ਜਿਨ੍ਹਾਂ ਨੇ ਤੁਹਾਨੂੰ ਆਪਣਾ ਜਿਹੜਾ ਇਹ ਵੈਨਿਊ ਆ, ਇਹ ਰਸਤਾ ਹੈਗਾ, ਇਸ ਪਾਸੇ ਜਾਣ ਲਈ ਪੂਰੀ ਪੂਰੀ ਸ਼ਿੱਦਤ ਨਾਲ ਸਪੋਰਟ ਦਿੱਤੀ ਆ।
ਹੂੰ ਹੂੰ ਹਾਂਜੀ।
ਅਤੇ ਤੁਸੀਂ ਹੁਣ ਜਿਵੇਂ ਇਹ ਨਾਟਕ ਆ, ਇਹ ਨਾਟਕ ਦੀਆਂ ਮਤਲਬ ਰਿਹਰਸਲ ਲਈ ਕਿੰਨਾ ਕੁ ਸਮਾਂ ਲਾਉਂਦੇ ਹੋ?
ਹੂੰ ਹੂੰ
ਮੇਰਾ ਖਿਆਲ ਆ ਰੋਜ਼ ਹੀ ਕਰਦੇ ਹੋ ਰਿਹਰਸਲ?
ਆਲਮੋਸਟ ਰੋਜ਼ ਹੀ। ਕੰਮ ਜਿੱਦਾਂ ਹੁਣ ਕੰਮ ਬਿਜ਼ੀ ਸੀ ਤੇ ਉਹ ਅਸੀਂ ਮੈਨੇਜ ਕਰ ਲੈਂਦੇ ਸੀਗੇ, ਕਿਉਂਕਿ ਇਸ ਪਲੇ ਦੇ ਵਿੱਚ ਇੱਦਾਂ ਹੈ ਕਿ ਇੱਕ ਪਲੇ ਦੇ ਵਿੱਚ ਸਾਰੇ ਕਰੈਕਟਰਸ, ਇੱਕ ਸੀਨ ਦੇ ਵਿੱਚ ਸਾਰੇ ਕਰੈਕਟਰਸ ਨਹੀਂ ਪ੍ਰੈਜ਼ੈਂਟ। ਸੋ ਗੁਰਦੀਪ ਸਰ ਦੀ ਬਹੁਤ ਮਿਹਨਤ ਰਹੀ ਹੈ ਇਸ ਦੇ ਪਿੱਛੇ ਕਿ ਸਾਰਿਆਂ ਦੇ ਨਾਲ ਟਾਈਮ ਐਡਜਸਟ ਕਰਨਾ, ਵੱਖਰੇ ਵੱਖਰੇ ਕਰਨਾ।
ਪਹਿਲਾਂ ਵੱਖਰਾ ਵੱਖਰਾ ਕਰਾਉਂਦੇ ਰਹੇ, ਫਿਰ ਸਾਂਝਾ।
ਹਾਂਜੀ, ਫਿਰ ਜਿਹਦੀ ਅਵੇਲੇਬਿਲਟੀ ਹੁੰਦੀ ਸੀ ਉਹਨੂੰ ਉਦੋਂ ਬੁਲਾ ਕੇ ਉਹਨਾਂ ਦਾ ਸੀਨ ਤਿਆਰ ਕਰ ਲੈਣਾ, ਤੇ ਫਿਰ ਨੈਕਸਟ ਹੁਣ ਜਿੱਦਾਂ ਮੈਂ ਅਵੇਲੇਬਲ ਆ ਤੇ ਮੇਰਾ ਸੀਨ ਤਿਆਰ ਕਰ ਲੈਣਾ।
ਹਾਂ,
ਫਿਰ ਜਿਹੜਾ ਲਾਸਟ 1 ਮੰਥ ਤੋਂ ਰੈਗੂਲਰ ਰਿਹਰਸਲਸ ਹੋ ਰਹੀਆਂ ਨੇ, ਅਦਰਵਾਈਜ਼ ਮੈਨੂੰ ਯਾਦ ਹੈ ਕਿ ਇਹ ਪਿਛਲੇ ਦਸੰਬਰ ਤੋਂ ਇਹਦੀ ਰੀਡਿੰਗ ਸਟਾਰਟ ਹੋ ਚੁੱਕੀ ਸੀਗੀ, ਜੋ ਮੈਂ ਪਹਿਲੀ ਰੀਡਿੰਗ ਕੀਤੀ ਸੀ ਪਲੇ ਦੀ।
ਬਿਲਕੁਲ ਬਿਲਕੁਲ।
ਸੋ it's not ਕਿ ਇੱਕ ਮਹੀਨੇ ਦੇ ਵਿੱਚ ਪਲੇ ਤਿਆਰ ਹੋ ਜਾਂਦਾ, 2 ਮਹੀਨੇ ਦੇ ਵਿੱਚ ਨਹੀਂ, ਇਹਦੇ ਪਿੱਛੇ ਬਹੁਤ ਮਹੀਨਿਆਂ ਦੀ ਮਿਹਨਤ ਲੱਗੀ ਹੁੰਦੀ ਹੈ, ਬਹੁਤ ਆਰਟਿਸਟ ਦੇ ਟਾਈਮ ਜਿਹੜਾ ਲੱਗਾ ਹੁੰਦਾ, ਮਿਹਨਤ ਲੱਗੀ ਹੁੰਦੀ ਹੈ।
ਹਾਂ, ਬਹੁਤ।
ਤੇ ਮੈਨੂੰ ਪਤਾ ਹੈ ਕਿ ਕੁਝ ਆਰਟਿਸਟ ਇਹੋ ਜਿਹੇ ਵੀ ਨੇ ਜਿਨ੍ਹਾਂ ਦੀ ਆਪਣੀ ਫੈਮਿਲੀ ਆ, ਬੱਚੇ ਆ, ਹਨਾ, ਤੇ ਉਹਨਾਂ ਨੇ ਬੱਚਿਆਂ ਨੂੰ ਸਕੂਲ ਤੋਰ ਕੇ, ਖਾਣਾ ਬਣਾ ਕੇ, ਸਾਰਾ ਕੁਝ ਖਾਣਾ ਤਿਆਰ ਕਰਕੇ ਆਉਣਾ।
ਹੂੰ ਹੂੰ
ਸੋ ਇਹ ਬਹੁਤ ਮਿਹਨਤ ਹੁੰਦੀ ਹੈ ਇੱਕ ਪਲੇ ਤਿਆਰ ਕਰਨ ਦੇ ਪਿੱਛੇ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਇਹ ਆ ਵੀ ਆਪਣੇ ਆਪਣੇ ਡਾਇਲੋਗ ਯਾਦ ਰੱਖਣੇ, ਡਾਇਲੋਗ ਯਾਦ ਕਰਨੇ, ਇਹ ਕਿੰਨਾ ਟਾਈਮ ਲੱਗਦਾ?
ਹੂੰ ਹੂੰ ਜੀ।
ਹੁਣ ਤੁਸੀਂ ਦੋ ਰੋਲ ਕਰ ਰਹੇ ਹੋ ਤੇ ਫਿਰ ਡਾਇਲੋਗ ਨੂੰ ਪ੍ਰੋਪਰਲੀ ਉਸੇ ਤਰ੍ਹਾਂ ਯਾਦ ਰੱਖਣਾ, ਇਹ ਕਿਵੇਂ ਕਰ ਲੈਂਦੇ ਹੋ?
ਹੂੰ ਹੂੰ ਹੂੰ
ਉਹ ਤਾਂ ਛਾਪਣੇ ਹੀ ਪੈਂਦੇ ਆ ਮਨ ਦੇ ਉੱਤੇ।
ਛਾਪਣੇ ਪੈਂਦੇ, ਉਹੀ ਉਹ ਪਹਿਲਾ ਸਟੈਪ ਹੁੰਦਾ ਜਦੋਂ ਅਸੀਂ ਪਲੇ ਰੀਡ ਕਰਦੇ ਹਾਂ।
ਹੂੰ
ਪਹਿਲਾਂ ਨਾਰਮਲ ਰੀਡਿੰਗ ਹੁੰਦੀ ਆ, ਫਿਰ ਉਹਨਾਂ ਨੂੰ ਜਿਹੜਾ ਇਮੋਸ਼ਨ ਚਾਹੀਦਾ ਆ ਉਹਦੇ ਅਕੋਰਡਿੰਗ ਫਿਰ ਰੀਡਿੰਗ ਹੁੰਦੀ ਹੈ।
ਹੂੰ
ਫਿਰ ਅਸੀਂ ਰਿਹਰਸਲ ਤੇ ਆਉਂਦੇ ਹਾਂ, ਫਿਰ ਬਲੌਕਿੰਗ ਤੇ ਆਉਂਦੇ ਹਾਂ, ਜੋ ਕਿ ਗੁਰਦੀਪ ਸਰ ਦਾ ਜੋ ਸਟਾਈਲ ਹੈਗਾ ਆ ਨਾ, ਸੋ ਉਹਦੇ ਨਾਲ ਈਜ਼ੀ ਹੋ ਜਾਂਦਾ ਥੋੜਾ ਕਿ ਸਾਨੂੰ ਆਈਡੀਆ ਹੋਣ ਲੱਗ ਜਾਂਦਾ ਕਿ ਓਕੇ, ਕੈਰੈਕਟਰ ਕੀ ਆ, ਇਹਦੇ ਇਮੋਸ਼ਨਸ ਕੀ ਨੇ, ਹਨਾ।
ਹੂੰ।
ਫਿਰ ਡਾਇਲੌਗਸ ਕਿਤੇ ਨਾ ਕਿਤੇ ਉਹ ਫਿਰ ਰਿਲੇਟ ਕਰਨ ਲੱਗ ਜਾਂਦੇ ਅਸੀਂ ਉਹਦੇ ਨਾਲ।
ਨਾਲੇ ਜਦੋਂ ਸਾਹਮਣੇ ਵਾਲਾ ਬੋਲਦਾ, ਤੁਹਾਨੂੰ ਪਤਾ ਉਹਦੇ ਆਨਸਰ ਦੇ ਵਿੱਚ ਤੁਸੀਂ ਕੀ ਕਹਿਣਾ, ਇੱਕ ਇੰਟਰੈਕਸ਼ਨ ਹੋ ਜਾਂਦੀ ਆ।
ਹਾਂਜੀ ਹਾਂਜੀ।
ਇੰਟਰੈਕਸ਼ਨ ਦੇ ਵਿੱਚ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਜਿਵੇਂ ਮੈਂ ਕੁਝ ਯਾਦ ਕਰਨਾ ਹੋਵੇ ਤਾਂ ਮੈਂ ਤਾਂ ਯਾਦ ਕਰੂੰਗਾ ਤੇ ਉਵੇਂ ਉਹਨੂੰ ਬੋਲ ਦੂੰਗਾ।
ਹੂੰ
ਫਿਰ ਤੁਸੀਂ ਉਹਨੂੰ ਯਾਦ ਵੀ ਕਰਦੇ ਹੋ, ਯਾਦ ਕਰਕੇ ਉਹਦੇ ਲਈ ਹਰ ਅੱਖਰ ਦੇ ਲਈ ਪ੍ਰੋਪਰ ਇਮੋਸ਼ਨ, ਉਸ ਤਰ੍ਹਾਂ ਉਹਦੀ ਡਿਲੀਵਰੀ ਕਰਨੀ, ਇਹ ਕਿਵੇਂ, ਕਿੱਥੋਂ ਇਹ ਐਕਸਪੀਰੀਅੰਸ ਹੋ ਜਾਂਦਾ?
ਯੈਸ। ਹੂੰ
ਜਿਵੇਂ ਹੁਣ ਡਾਕਟਰ ਸਾਹਿਬ ਸਿੰਘ ਹੈਗੇ ਨੇ, ਉਹ ਮਤਲਬ ਪਹਿਲਾਂ ਉਹ ਆਪਣੇ ਗੁਰਸ਼ਰਨ ਸਿੰਘ ਜੀ ਹੋਰਾਂ ਦੇ ਝੰਡੇ ਹੋਏ ਨੇ ਉਹ।
ਹੂੰ ਹੂੰ ਹਾਂਜੀ।
ਉਹਨਾਂ ਨੇ ਗੁਰਸ਼ਰਨ ਸਿੰਘ ਜੀ ਤਾਂ ਇੱਕ ਐਡਾ ਵੱਡਾ ਸਕੂਲ ਸੀਗਾ ਕਿ ਉਹਨਾਂ ਦੇ ਜਿਹੜੇ ਸਟੂਡੈਂਟ ਸੀ, ਇਕੱਲਾ ਇਕੱਲਾ ਸਕੂਲ ਬਣ ਚੁੱਕਿਆ ਹੁਣ।
ਹੂੰ ਹਾਂਜੀ
ਹੁਣ ਸਾਹਿਬ ਸਿੰਘ ਫੇਰ ਡਰਾਮਾ ਕਰਨ ਲਈ ਇੱਥੇ ਆਏ ਹੋਏ ਨੇ ਅਤੇ ਉਹਨਾਂ ਨੇ ਇਹ ਟੈਕਨੀਕਸ ਜਾਂ ਗੁਰਦੀਪ ਹੋਰਾਂ ਨੇ ਇਹ ਚੀਜ਼ਾਂ ਦੱਸੀਆਂ ਵੀ ਇਸ ਤਰ੍ਹਾਂ ਇਹਨੂੰ ਐਂ ਬੋਲੋ, ਐਂ ਬੋਲੋ, ਐਂ ਬੋਲੋ।
ਹਾਂਜੀ ਹਾਂਜੀ। ਹੂੰ ਹੂੰ ਇਹ ਜਦੋਂ ਮੈਂ ਸ਼ੁਰੂਆਤ ਮੇਰੀ ਸਾਹਿਬ ਅੰਕਲ ਉਹਨਾਂ ਦੇ ਨਾਲ ਹੀ ਹੋਈ ਸੀਗੀ, ਤੇ ਮੈਨੂੰ ਉਹਨਾਂ ਦਾ ਪਤਾ ਹੈ ਕਿ ਉਹ ਆਪ ਵੀ ਕਹਿੰਦੇ ਨੇ, ਕਹਿੰਦੇ ਮੈਂ ਸਪੂਨ ਫੀਡਿੰਗ ਨਹੀਂ ਕਰਾਉਂਦਾ।
ਹੂੰ ਹੂੰ ਹੂੰ
ਐਕਟਿੰਗ ਜਿਹੜੀ ਤੁਹਾਡੇ ਅੰਦਰ ਹੈ, ਇਹ ਆਰਟ ਤੁਹਾਡੇ ਅੰਦਰ ਹੀ ਹੋਣੀ ਚਾਹੀਦੀ ਹੈ।
ਹਾਂ ਹਾਂ ਹਾਂ
ਉਹ ਉਸ ਨੂੰ ਨਾ ਮਤਲਬ ਬਾਹਰ ਕਢਾ ਸਕਦੇ ਨੇ, ਪਾਲਿਸ਼ ਕਰ ਸਕਦੇ ਨੇ।
ਪਾਲਿਸ਼ ਕਰਦੇ ਆ। ਹਾਂ
ਬਾਕੀ ਉਹਨਾਂ ਦੀ ਜੋ ਫਸਟ ਰਹਿੰਦਾ ਕਿ ਤੁਸੀਂ ਕੈਰੈਕਟਰ ਨੂੰ ਸਮਝੋ।
ਹਾਂ,
ਜਦੋਂ ਤੁਸੀਂ ਕੈਰੈਕਟਰ ਨੂੰ ਸਮਝ ਲਿਆ, ਫਿਰ ਤੁਸੀਂ ਉਹਦੇ ਨਾਲ ਰਿਲੇਟ ਕਰ ਪਾਓਗੇ। ਫਿਰ ਜੋ ਉਹ ਕਰੈਕਟਰ ਦਾ ਇਮੋਸ਼ਨ ਹੈ, ਜੋ ਉਹਦੇ ਜਿਹੜੇ ਡਾਇਲੌਗਸ ਨੇ, ਕਿਤੇ ਨਾ ਕਿਤੇ ਉਹ ਆਪਣੇ ਇਮੋਸ਼ਨਸ ਨੂੰ ਹੀ ਐਕਸਪ੍ਰੈਸ ਕਰ ਰਿਹਾ ਹੁੰਦਾ।
ਬਿਲਕੁਲ ਬਿਲਕੁਲ।
ਸੋ ਜਦੋਂ ਇੱਕ ਵਾਰੀ ਕਰੈਕਟਰ ਸਮਝ ਲਿਆ, ਫਿਰ ਬਾਕੀ ਸਾਰੀਆਂ ਚੀਜ਼ਾਂ ਈਜ਼ੀ ਹੋ ਜਾਂਦੀਆਂ।
ਤੇ ਹਾਂ, ਉਹ ਸੌਖੀਆਂ ਹੋ ਜਾਂਦੀਆਂ।
ਹਾਂਜੀ।
ਮਨਪ੍ਰੀਤ, ਤੁਹਾਡਾ ਡਰਾਮਾ ਮੈਨੂੰ ਪਤਾ ਇਹ ਕਾਮਯਾਬ ਹੋਣਾ ਹੀ ਆ, ਮੈਨੂੰ ਪਤਾ, ਕਿਉਂਕਿ ਇਹ ਲੋਕਾਂ ਦੀ ਅੱਜ ਦੀ ਗੱਲ ਆ,
Thank you. ਹੂੰ ਹੂੰ
ਇਹ ਡਰਾਮਾ ਇਸ ਸੈਚਰਡੇ 14 ਤਰੀਕ ਨੂੰ, 14 ਸਤੰਬਰ 2024 ਨੂੰ ਬੈਲ ਸੈਂਟਰ ਦੇ ਵਿੱਚ ਸ਼ਾਮ ਦੇ 6:30 ਵਜੇ ਹੋ ਰਿਹਾ ਹੈਗਾ ਤੇ ਸਾਡੀਆਂ ਸਾਰਿਆਂ ਦੀਆਂ ਦੁਆਵਾਂ ਵੀ ਨੇ ਤੇ ਸ਼ੁਭ ਇੱਛਾਵਾਂ ਵੀ ਨੇ ਤੁਹਾਡੇ ਲਈ।
ਜੀ। Thank you so much.
Good luck, go and break the leg.
Thank you so much. Thank you so much.
ਅੱਜ Manpreet ਨਾਲ ਗੱਲਬਾਤ ਨੂੰ ਇੱਥੇ ਹੀ ਸਮੇਟਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਇੱਕ ਇਸ ਤਰ੍ਹਾਂ ਦੀ ਹੋਰ ਵਧੀਆ ਸ਼ਖਸੀਅਤ ਦੇ ਨਾਲ। ਉਦੋਂ ਤੱਕ ਲਈ ਖੁਸ਼ ਰਹੋ, ਆਬਾਦ ਰਹੋ।